ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜਦੋਂ ਸਾਧ ਸੰਗਤ ਜੀ ਸ੍ਰੀ ਗੋਇੰਦਵਾਲ ਸਾਹਿਬ ਜੀ ਦੇ ਪਾਵਨ ਸਥਾਨ ਵਿਖੇ ਇਹ ਨਾਮ ਦੇ ਭਗਤੀ ਦੇ ਭੰਡਾਰੇ ਖਜ਼ਾਨੇ ਸੇਵਕਾਂ ਸਿੱਖਾਂ ਨੂੰ ਦੋਵਾਂ ਹੱਥਾਂ ਨਾਲ ਵਰਤਾ ਰਹੇ ਸੀ ਨਾ, ਉਸ ਸਮੇਂ ਸਿੱਖਾਂ ਨੇ ਬੇਨਤੀ ਵੀ ਕੀਤੀ, ਮਹਾਰਾਜ, ਆਪ ਆਪਣੇ ਸਿੱਖਾਂ ਨੂੰ, ਦਾਸਾਂ ਨੂੰ ਇਹ ਭਗਤੀ ਦੇ ਨਾਮ ਦੇ ਅਤੁੱਟ ਭੰਡਾਰੇ ਖਜ਼ਾਨੇ ਲੁਟਾਈ ਜਾ ਰਹੇ, ਵਰਤਾਈ ਜਾ ਰਹੇ ਹੋ। ਕਿਤੇ ਅਜਿਹਾ ਨਾ ਹੋਵੇ ਮਹਾਰਾਜ, ਇਹ ਖਜ਼ਾਨੇ ਮੁੱਕ ਜਾਣ, ਇਹਨਾਂ ਵਿੱਚ ਤੋਟ ਆ ਜਾਏ, ਕਿਤੇ ਘਾਟਾ ਹੋ ਜਾਵੇ ਕੋਈ। ਤਾਂ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਨੇ ਸਾਧ ਸੰਗਤ ਜੀ ਪਵਿੱਤਰ ਗੁਰਬਾਣੀ ਦੇ ਬਚਨ ਆਪਣੇ ਮੁਖ ਤੋਂ ਉਚਾਰੇ ਨੇ। ਸਾਹਿਬ ਕਹਿੰਦੇ, ਉਹ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ, ਪੂਰੈ ਸਤਿਗੁਰ ਦੀਆ ਦਿਖਾਏ। ਇਹ ਨਾਮ ਦਾ ਧੰਨ ਜਿਹੜਾ ਹੈ ਨਾ, ਨਾਮ ਰੂਪੀ ਧਨ ਦਾ ਖਜ਼ਾਨਾ, ਇਹ ਅਖੁੱਟ ਹੈ, ਜਿਹੜਾ ਸਾਨੂੰ ਪੂਰੇ ਸਤਿਗੁਰੂ ਧੰਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਪ੍ਰਗਟ ਕਰਕੇ ਵਿਖਾਇਆ ਹੈ। ਇਹ ਉਹ ਖਜ਼ਾਨਾ ਨਹੀਂ ਹੈ ਜਿਹੜਾ ਸਾਧ ਸੰਗਤ ਜੀ ਵੰਡਣ ਦੇ ਨਾਲ ਮੁੱਕ ਜਾਵੇਗਾ। ਇਹ ਉਹ ਖਜ਼ਾਨਾ ਹੈ ਇਸ ਦਰ ਤੋਂ ਪ੍ਰਾਪਤ ਹੁੰਦਾ ਜਿਹੜਾ ਕਦੇ ਮੁੱਕਦਾ ਨਹੀਂ ਹੈ। ਇਸ ਖਜ਼ਾਨੇ ਦੇ ਬਾਬਤ ਗੁਰੂ ਕੀ ਬਾਣੀ ਦੇ ਹੋਰ ਬਚਨ ਨੇ, ਸਾਹਿਬ ਕਿਰਪਾ ਕਰਦੇ ਨੇ, ਖਾਵਹਿ ਖਰਚਹਿ ਰਲ ਮਿਲ ਭਾਈ, ਤੋਟ ਨ ਆਵੈ ਵਧਦੋ ਜਾਈ। ਇਹਦੇ ਵਿੱਚ ਘਾਟਾ ਨਹੀਂ ਹੈ ਕੋਈ ਸਾਧ ਸੰਗਤ ਜੀ, ਵਾਧਾ ਹੀ ਵਾਧਾ ਹੈ। ਨਾਮ ਰੂਪੀ ਖਜ਼ਾਨੇ ਭੋਜਨ ਐਸੇ ਨੇ, ਆਪ ਕੋਈ ਜਪੇ, ਹੋਰਾਂ ਨੂੰ ਜਪਾਵੇ, ਹੋਰ ਵਾਧਾ ਹੋ ਜਾਂਦਾ ਹੈ। ਇਸੇ ਤਰ੍ਹਾਂ ਗੁਰੂ ਕੇ ਸਾਧ ਸੰਗਤ ਜੀ ਪ੍ਰਤੱਖ ਖਜ਼ਾਨੇ ਵੀ ਹਨ। ਅੱਜ ਹੜ੍ਹਾਂ ਦਾ ਸਮਾਂ ਚੱਲਦਾ ਹੈ, ਵੇਖੋ ਵਿਚਾਰ ਕੇ, ਗੁਰੂ ਸਾਹਿਬ ਜੀ ਦੀ ਸਿੱਖੀ ਪ੍ਰਗਟ ਹੈ, ਸਿੱਖੀ ਦੀ ਕਲਾ ਵਰਤ ਰਹੀ ਹੈ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਵਰਤਾਈ ਹੋਈ। ਕਿੰਨੇ ਭੰਡਾਰੇ ਅੰਨ ਦੇ ਜੁੜ ਗਏ ਹਨ, ਕਿੰਨੇ ਸੇਵਕ ਸਿੱਖ ਜਿਹੜੇ ਨੇ ਭਾਵਨਾ ਧਾਰਨ ਕਰਕੇ ਉਹਨਾਂ ਲੋੜਵੰਦਾਂ ਦੀ ਸਹਾਇਤਾ ਲਈ ਖੜ੍ਹ ਗਏ ਹਨ। ਤੁਹਾਡੀਆਂ ਬਣਾਈਆਂ ਹੋਈਆਂ ਸੰਸਥਾਵਾਂ ਖੜ੍ਹੀਆਂ ਨੇ। ਉਦਮ ਹੈ ਨਾ, ਉਪਰਾਲਾ ਹੈ ਨਾ, ਇਸ ਵਾਸਤੇ ਐਸੇ ਦਰ ਤੋਂ ਮੰਗਣਾ ਚਾਹੀਦਾ ਹੈ। ਉਹਨਾਂ ਕੋਲੋਂ ਨਹੀਂ ਮੰਗਣਾ ਚਾਹੀਦਾ ਜਿਹੜੇ ਕਹਿ ਦਿੰਦੇ ਸਾਡੇ ਖਜ਼ਾਨੇ ਖਾਲੀ ਨੇ, ਸਾਡੇ ਕੋਲ ਕੁਝ ਨਹੀਂ ਹੈ, ਅਸੀਂ ਇਹ ਰਿਲੀਫ ਫੰਡ ਬਣਾ ਲਏ ਹਨ, ਇਹਨਾਂ ਦੇ ਵਿੱਚ ਲਿਆ ਕੇ ਮਾਇਆ ਭੇਟ ਕਰੋ। ਉਹਨਾਂ ਕੋਲੋਂ ਨਹੀਂ ਮੰਗਣਾ ਚਾਹੀਦਾ। ਗੁਰੂ ਸਾਹਿਬ ਉਹ ਨੇ ਜਿਨ੍ਹਾਂ ਦੇ ਖਜ਼ਾਨੇ ਅਟੁੱਟ ਭੰਡਾਰਿਆਂ ਨਾਲ ਭਰੇ ਪਏ ਨੇ। ਐਸੇ ਸਤਿਗੁਰਾਂ ਦੇ ਕੋਲੋਂ ਮੰਗੀਏ ਤੇ ਇਹਨਾਂ ਸਤਿਗੁਰਾਂ ਕੋਲੋਂ ਮੰਗਿਆਂ ਫਿਰ ਸਾਧ ਸੰਗਤ ਜੀ ਕਿਸੇ ਦੀ ਅਧੀਨਗੀ ਵੀ ਨਹੀਂ ਰਹਿੰਦੀ ਹੈ। ਸਰਕਾਰਾਂ ਕੋਲੋਂ ਮੰਗੋਗੇ ਤੇ ਉਹ ਫਿਰ ਆਪਣੀ ਅਧੀਨਗੀ ਵਿੱਚ ਵੀ ਲਿਆਉਣਗੇ, ਆਪਣਾ ਬਲ ਵੀ ਵਿਖਾਉਣਗੇ ਵੀ ਅਸੀਂ ਤੁਹਾਡੀ ਸਹਾਇਤਾ ਕਰਕੇ ਦਿੱਤੀ ਹੈ। ਦੇਣਾ ਕਿੱਥੋਂ, ਤੇ ਪਹਿਲਾਂ ਹੀ ਕਹਿੰਦੇ ਵੀ ਸਾਡੇ ਖਜ਼ਾਨੇ ਖਾਲੀ।